ਬੇਸ਼ੱਕ ਦਰਿਆਵਾਂ ਦੇ ਪਾਣੀ ਜਿਹੜੇ ਆ ਸ਼ਾਂਤ ਹੋ ਚੁੱਕੇ ਨੇ ਤੇ ਆਮ ਵਰਗੇ ਹਾਲਾਤ ਜਿਹੜੇ ਨੇ ਚਾਰ ਚੁਫੇਰੇ ਨਜ਼ਰ ਆ ਰਹੇ ਨੇ। ਲੋਕਾਂ ਦੀਆਂ ਮੁਸ਼ਕਲਾਂ ਬੇਸ਼ੱਕ ਬਰਕਰਾਰ ਨੇ, ਪਰ ਜੇਕਰ ਗੱਲ ਕੀਤੀ ਜਾਵੇ ਪਾਣੀ ਦੇ ਪੱਧਰ ਦੀ ਦਰਿਆ ਬਿਆਸ ਦੀ, ਤੇ ਦਰਿਆ ਬਿਆਸ ਦੀ ਇੱਕ ਤੁਹਾਨੂੰ ਨਵੀਂ ਤਸਵੀਰ ਆ ਜਿਹੜਾ ਕਿ ਤੁਸੀਂ ਸੋਚਿਆ ਵੀ ਨਹੀਂ ਹੋਏਗਾ ਕਿ ਪਾਣੀ ਦਾ ਪੱਧਰ ਇੰਨੀ ਦਿਨੀਂ ਵੀ ਜਿਹੜਾ ਵਾ ਇੰਨਾ ਪਾਣੀ। ਤੁਸੀਂ ਚਾਰ ਚੁਫੇਰੇ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਕਿ ਇਹ ਪਿੰਡ ਦੌਵਾਲ ਦੀ ਹਦੂਦ ਦੇ ਵਿੱਚ ਖੜ੍ਹੇ ਆ। ਇੱਧਰ ਸਾਹਮਣੇ ਜੋ ਤੁਹਾਨੂੰ ਏਰੀਆ ਨਜ਼ਰ ਆ ਰਿਹਾ, ਇਹ ਭੈਣੀ ਮੀਲਮਾ ਦਾ ਏਰੀਆ। ਇਹ ਪੂਰੀ ਬੈਲਟ ਆ ਜਿਹੜੀ ਭੈਣੀ, ਪਸਵਾਲ, ਕਿਸ਼ਨਪੁਰ, ਇੱਧਰ ਬੈਕ ਸਾਈਡ ਤੇ ਜਿਵੇਂ ਗੱਲ ਕਰ ਲਈਏ ਦੌਵਾਲ ਤੋਂ ਅਗਲੀ ਸਾਈਡ ਤੇ ਟਾਂਡਾ, ਜਗਤਪੁਰ ਹੋਵੇ, ਦਲੇਲਪੁਰ ਹੋਵੇ, ਰਸੂਲਪੁਰ ਬੇਟ ਹੋਵੇ, ਗੁਰੀਆ ਹੋਵੇ। ਤੁਹਾਨੂੰ ਦੱਸ ਦਈਏ ਕਿ ਇੱਕ ਗੱਦੀ ਨਾਲਾ ਜਿਹੜਾ ਮੁਕੇਰੀਆਂ ਗੁਰਦਾਸਪੁਰ ਮੁੱਖ ਮਾਰਗ ਤੋਂ ਗੁਜ਼ਰਦਾ, ਪਹਿਲਾਂ ਵੀ ਖਬਰਾਂ ਪ੍ਰਕਾਸ਼ਿਤ ਕੀਤੀਆਂ ਗਈਆਂ ਨੇ, ਜਿਹਦਾ ਪਾਣੀ ਜਿਹੜਾ ਵਾ ਇਹ ਭੈਣੀ ਮੀਲਮਾ ਦੀ ਹਦੂਦ ਦੇ ਸਾਹਮਣਿਓਂ ਧੁੱਸੀ ਬੰਨ੍ਹ ਦੇ ਰਾਹੀਂ ਇੱਕ ਪੁਲੀ ਦੁਆਰਾ ਦਰਿਆ ਬਿਆਸ ਦੇ ਵਿੱਚ ਸੁੱਟਿਆ ਗਿਆ ਵਾ, ਉਹਦਾ ਨਿਕਾਸ ਕੀਤਾ ਗਿਆ। ਪਰ ਜਦੋਂ ਪਾਣੀ ਦਾ ਪੱਧਰ ਵੱਧ ਗਿਆ, ਉਸ ਤੋਂ ਬਾਅਦ ਬੇਸ਼ੱਕ ਧੁੱਸੀ ਬੰਨ੍ਹ ਜਿਹੜੇ ਨਹੀਂ ਟੁੱਟੇ, ਪਰਮਾਤਮਾ ਦੀ ਕਿਰਪਾ ਰਹੀ ਆ ਦਰਿਆ ਬਿਆਸ ਵਾਲੀ ਸਾਈਡ ਤੇ, ਪਰ ਜਿਹੜਾ ਬੈਕ ਫਲੋ ਪਾਣੀ ਆ, ਰਿਵਰਸ ਪਾਣੀ, ਇਹਨੇ ਇਸ ਖੇਤਰ ਦੀ ਜਿੰਨੀ ਵੀ ਫਸਲਾਂ ਹੈਗੀਆਂ ਨੇ, ਚਾਹੇ ਗੰਨੇ ਦੀਆਂ ਫਸਲਾਂ ਹੋਣ, ਝੋਨੇ ਦੀਆਂ ਹੋਣ, ਪੂਰੀ ਤਰ੍ਹਾਂ ਜਿਹੜੀਆਂ ਨੇ ਆ ਬਰਬਾਦ ਕਰਕੇ ਰੱਖ ਦਿੱਤੀਆਂ ਨੇ। ਬਰਬਾਦੀ ਦੇ ਆਲਮ ਦੀ ਜੋ ਮਿਸਾਲ ਹੈ, ਇਹ ਪੁਖਤਾ ਜਿਹੜੀ ਨਜ਼ਰ ਆ ਰਹੀ ਹੈ, ਕਿਉਂਕਿ ਜਿਹੜਾ ਗੰਨੇ ਦਾ ਖੇਤ ਆ, ਗੰਨੇ ਦੀ ਫਸਲ ਆ, ਇਹਨੂੰ ਸਭ ਤੋਂ ਸੇਫ ਫਸਲ ਮੰਨਿਆ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਜੇਕਰ ਗੰਨੇ ਦਾ ਇਹ ਹਾਲਾਤ ਨੇ ਤੇ ਝੋਨੇ ਦੀ ਫਸਲ ਜਾਂ ਪੱਠਾ ਦੱਥਾ ਜਾਂ ਹੋਰ ਫਸਲਾਂ ਜਿਹੜੀਆਂ, ਉਹਨਾਂ ਦਾ ਤੁਸੀਂ ਸਹਿਜੇ ਹੀ ਅਨੁਮਾਨ ਲਗਾ ਸਕਦੇ ਹੋ ਕਿ ਉਹਨਾਂ ਦੀ ਕੀ ਹਾਲਾਤ ਬਣੀ ਹੋਏਗੀ। ਸਾਬਕਾ ਸਰਪੰਚ ਨੇ ਦੌਵਾਲ ਪਿੰਡ ਤੋਂ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰਪੰਚ ਸਾਹਿਬ, ਪਾਣੀ ਹਾਲੇ ਵੀ ਬੇਸ਼ੱਕ ਬੰਨ੍ਹ ਉਤਰ ਗਿਆ ਤੇ ਇੱਧਰ ਚਾਰ ਚੁਫੇਰੇ ਪਾਣੀ ਘੁੰਮਦਾ ਹੋਇਆ ਨਜ਼ਰ ਆ ਰਿਹਾ।
ਗ੍ਰਹਿਣ ਸਾਹਿਬ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਹਜੇ ਵੀ ਸਾਨੂੰ ਬਿਲਕੁਲ ਇਹ ਤਰਸਯੋਗ ਹਾਲਤ ਆ ਕਿ ਆਪਾਂ ਪਤਾ ਨਹੀਂ ਵੀ ਕਦੋਂ ਇਹ ਪਾਣੀ ਫੇਰ ਆ ਸਕਦਾ। ਅੱਜ ਫੇਰ ਦਰਿਆ ਭਰਿਆ ਦਾ ਤੇ ਉਹ ਬੈਕ ਮਾਰ ਰਿਹਾ ਜੀ। ਤੇ ਅਸੀਂ ਇਹ ਦੇਖਿਆ ਕਿ ਵਧਿਆ ਜੀ।
ਪਾਣੀ ਦਾ ਪੱਧਰ ਫੇਰ ਵਧਿਆ ਅੱਜ?
ਅੱਛਾ ਜੀ। ਬਿਆਸ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਹੋ ਕਿ
ਨਹੀਂ, ਪਿਛਲੇ ਹਫ਼ਤੇ 10 ਦਿਨ ਤੋਂ ਤੇ ਪਾਣੀ ਡਾਊਨ ਸੀਗਾ।
ਡਾਊਨ ਸੀ। ਹਾਂਜੀ। ਇਹ 2 ਦਿਨ ਤੋਂ ਫੇਰ ਪਾਣੀ ਵਧਿਆ ਹੋਇਆ ਜੀ।
ਅੱਛਾ, ਉਹਦਾ ਬੈਕ ਫਲੋ ਆ ਰਿਹਾ।
ਬੈਕ ਫਲੋ ਆ ਰਿਹਾ ਜੀ।
ਮੈਂ ਦੇਖ ਰਿਹਾ ਤੇ ਰਫ਼ਤਾਰ ਵੀ
ਤੁਸੀਂ ਪਾਣੀ ਦੀ ਰਫ਼ਤਾਰ ਦੇਖ ਸਕਦੇ ਹੋ।
ਹਾਂਜੀ, ਹਾਂਜੀ।
ਤੇ ਤੁਸੀਂ ਝੋਨੇ ਵੀ ਤੁਹਾਨੂੰ ਅੰਦਰ ਰਸਤੇ 'ਚ ਆਂਦਿਆਂ ਤੁਸੀਂ ਦੇਖਿਆ, ਕੋਈ ਫਸਲ ਇਸ ਵਕਤ ਮੈਨੂੰ ਨਹੀਂ ਲੱਗਦਾ ਕਿ ਜੇ ਕੋਈ ਹੈ ਵੀ ਤੇ ਉਹ ਵੀ ਨਹੀਂ ਹੈਗੀ।
ਜਿਹੜੀਆਂ ਫਸਲਾਂ ਉੱਪਰੋਂ ਥੋੜ੍ਹੀਆਂ ਹਰੀਆਂ ਭਰੀਆਂ ਨਜ਼ਰ ਆਉਂਦੀਆਂ, ਉਹ ਵੀ ਦੇਖ ਰਹੇ ਹਾਂ ਕਿ ਗੱਭਿਓਂ ਜਿਹੜੇ ਲੱਕ ਤੋਂ ਖਤਮ ਹੋਈਆਂ ਪਈਆਂ।
ਤੁਸੀਂ ਉਹਦਾ ਛਿੱਟਾ ਲੱਕ ਤੋਂ ਖਤਮ ਹੋਈ ਦੀ ਹੈ। ਉਹਦੀ ਜਦੋਂ ਤੁਸੀਂ ਛਿੱਟਾ ਕੱਢ ਕੇ ਦੇਖੋਗੇ ਨਾ, ਹਾਂਜੀ, ਤੇ ਮੰਜਰ ਉਹਦੇ ਵਿੱਚੋਂ ਗਲੀ ਦੀ ਜੀ।
ਠੀਕ ਹੈ ਜੀ। ਇਹ ਜਿਹੜਾ ਵੇਰਵਾ ਆਪਾਂ ਜਿੱਦਾਂ ਬੈਲਟ ਦੀ ਗੱਲ ਕਰ ਰਹੇ ਹਾਂ, ਇੱਧਰ ਪੁਰਾਣਾ ਸ਼ਾਲਾ ਖੇਤਰ ਤੋਂ ਦਰਿਆ ਬਿਆਸ ਦੀ ਹਦੂਦ ਨਾਲ, ਇਹ ਤੇ ਫਿਰ ਹਜ਼ਾਰਾਂ ਏਕੜ ਬਣ ਜਾਂਦੇ ਹੋਣਗੇ।
ਮੇਰੀ ਗੱਲ ਸੁਣੋ ਸਰ, ਇਹ ਜਿਹੜਾ ਹੈਗਾ ਨਾ ਸਾਨੂੰ ਇਹ ਜਿਹੜਾ ਮਾਰਦਾ ਜੇ, ਇਹ ਧੁੱਸੀ ਬੰਨ੍ਹ ਵਾਲਾ ਜਿਹੜਾ ਇਹ ਮੀਲਮਾਨ ਦੇ ਖੇਤਰ ਵਿੱਚ ਆ, ਹਾਂਜੀ। ਇਹ ਪਾਣੀ ਜਦੋਂ ਬੈਕ ਸਾਨੂੰ ਮਾਰਦਾ ਤੇ ਇਹ ਸਾਨੂੰ ਸੀਨਿਆਂ ਤੋਂ ਛੱਡੋ, ਤੁਸੀਂ ਬਿਆਨਪੁਰ ਤੱਕ ਇਹ ਪਾਣੀ ਰਿਵਰਸਿੰਗ ਜਾਂਦੀ ਜੀ।
ਕੀ ਗਰਦੌਰੀਆਂ ਵਾਸਤੇ ਜਿਵੇਂ 20,000 ਦਾ ਐਲਾਨ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਕੋਈ ਪ੍ਰਸ਼ਾਸਨਿਕ ਅਧਿਕਾਰੀ ਇਹਦਾ ਕੋਈ ਅਨੁਮਾਨ, ਕੋਈ ਸਰਵਾ ਲਾਉਣ ਪਹੁੰਚੇ ਨੇ?
ਨਹੀਂ, ਹਜੇ ਤੱਕ ਕੋਈ ਨਹੀਂ ਪਹੁੰਚਿਆ।
ਅੱਛਾ, ਅਜੇ ਤੱਕ ਕੋਈ ਨਹੀਂ ਪਹੁੰਚਿਆ ਹੈਗਾ। ਠੀਕ ਹੈ, ਕੀ ਮੰਗ ਕਰਦੇ ਹੋ?
ਮੰਗ ਤੇ ਹੁਣ ਦੇਖ ਲਓ ਜੀ, 70-70, 40-50 ਹਜ਼ਾਰ ਤੋਂ ਘੱਟ ਤੇ ਠੇਕਾ ਨਹੀਂ ਹੈਗਾ।
ਠੀਕ ਹੈ ਜੀ।
10-20 ਹਜ਼ਾਰ ਰੁਪਈਆ ਉੱਤੇ ਇਹਦੇ ਖਰਚਾ ਹੁੰਦਾ ਜੀ।
ਜੀ, ਜੀ, ਜੀ।
ਅਸੀਂ ਤੇ ਕਹਿੰਦੇ ਹਾਂ ਵੀ ਸਰਕਾਰ ਸਾਨੂੰ 70,000 ਤੋਂ ਘੱਟ ਤੇ ਵਾਰਾ ਹੀ ਨਹੀਂ ਖਾਣੀ ਹੈਗੀ।
ਵਾਰਾ ਨਹੀਂ ਖਾਂਦਾ ਜੀ। ਠੀਕ ਹੈ, ਠੀਕ ਹੈ। ਮਤਲਬ ਜਿਹੜਾ 20,000 ਦਾ ਐਲਾਨ ਕੀਤਾ ਗਿਆ, ਇੱਕ ਨਿਗੁਣਾ।
ਨਹੀਂ, 20,000 ਤੇ ਉਹ ਤੇ ਤੁਸੀਂ ਸਮਝੋ ਵੀ ਇਹ ਕੋਈ ਗੱਲ ਹੀ ਨਹੀਂ ਹੈਗੀ ਤੇ।
ਨਿਗੁਣਾ ਹੀ ਹੈ। ਠੀਕ ਹੈ ਜੀ।
20,000 ਤੇ ਕੋਈ ਗੱਲ ਵੀ ਨਹੀਂ ਹੈਗੀ।
ਠੀਕ ਹੈ। ਤੇ ਕੋਈ ਵੀ ਤੁਹਾਡੇ ਕਹਿਣ ਦਾ ਮਤਲਬ ਪ੍ਰਸ਼ਾਸਨਿਕ ਅਧਿਕਾਰੀ ਇੱਧਰ ਗਰਦੌਰੀਆਂ ਵਾਸਤੇ ਨਹੀਂ
ਨਹੀਂ, ਹਜੇ ਕੋਈ ਨਹੀਂ, ਸਾਡੇ ਤੱਕ ਤੇ ਕੋਈ ਨਹੀਂ ਪਹੁੰਚ ਹੋਈ।
ਠੀਕ ਹੈ ਜੀ।
ਹਾਂਜੀ।
ਸੋ ਇਹਨਾਂ ਤੋਂ ਇਲਾਵਾ ਜਿਵੇਂ ਡਾਕਟਰ ਅਮਨ ਭਵਨ ਸਿੰਘ ਕਾਹਲੋਂ ਨੇ ਸਾਡੇ ਨਾਲ, ਉਹਨਾਂ ਦੇ ਵੀ ਖੇਤ ਜਿਹੜੇ ਨੇ ਮੁਕੇਰੀਆਂ ਗੁਰਦਾਸਪੁਰ ਮੁੱਖ ਮਾਰਗ ਤੇ ਜਗਤਪੁਰ ਕਲਾਂ ਦੀ ਹਦੂਦ 'ਚ ਪੈਂਦੇ। ਤੁਹਾਡੇ ਖੇਤਾਂ ਦੇ ਕੀ ਹਾਲੋ ਹਾਲਾਤ ਨੇ?
ਹਾਲਾਤ ਇੱਦਾਂ ਦੇ ਹੀ ਨੇ ਗੁਰਾਇਆ ਸਾਹਿਬ। ਤੁਹਾਡਾ ਧੰਨਵਾਦ ਹੈ, ਤੁਸੀਂ ਉੱਦਾਂ ਤੇ ਸਾਰੇ ਇਸ ਵੇਲੇ ਕਲੈਮਟੀ ਪੂਰੇ ਪੰਜਾਬ ਤੇ ਆਈ ਹੋਈ ਆ ਤੇ ਤੁਸੀਂ ਉੱਥੇ ਹੋ ਜ਼ਿਆਦਾ ਸਮਾਂ ਡੇਰਾ ਬਾਬਾ ਨਾਨਕ ਵੱਲ।
ਜੀ।
ਪਰ ਹਾਲਾਤ ਇੱਥੇ ਵੀ ਕੋਈ ਚੰਗੇ ਨਹੀਂ ਆ।
ਠੀਕ ਹੈ।
ਇੱਕ ਤੇ ਜਿਹੜੇ ਅਫਸਰ ਨੇ ਨਾ ਪੰਜਾਬ ਗੌਰਮੈਂਟ ਦੇ, ਉਹਨਾਂ ਨੂੰ ਬਚਣ ਲਈ ਰਸਤੇ ਚਾਹੀਦੇ ਹੁੰਦੇ ਆ ਨਾ, ਸਾਰੀਆਂ ਸਰਕਾਰਾਂ ਰਸਤੇ ਚਾਹੁੰਦੀਆਂ। ਹੁਣ ਇੱਥੋਂ ਧੁੱਸੀ ਨਹੀਂ ਟੁੱਟੀ ਤੇ ਇਸ ਕਰਕੇ ਸਾਡਾ ਇਲਾਕਾ ਲਗਭਗ ਛੱਡ ਦਿੱਤਾ ਹੈ ਉਹਨਾਂ ਨੇ।
ਛੱਡ ਦਿੱਤਾ।
ਉਹਨਾਂ ਨੇ ਸਮਝਿਆ ਵੀ ਇੱਥੇ ਕੋਈ ਨੁਕਸਾਨ ਨਹੀਂ ਹੋਇਆ।
ਅੱਖੋਂ ਪਰੋਖੇ ਹੋ ਗਿਆ ਹੈ।
ਤੇ ਆਹ ਥੱਲੇ ਵੇਖੋ, ਇਹ ਜਿਹੜਾ ਪਣਾ ਆ ਨਾ, ਜੇ ਤੁਸੀਂ ਸ਼ਾਟ ਇਹਦਾ ਲਓ, ਹਾਂਜੀ, ਤੇ ਇਹ ਦਰਿਆ ਦਾ ਪਣਾ, ਜੀ, ਜਦੋਂ ਉੱਧਰੋਂ ਦਰਿਆ ਵਾਪਸ ਆ ਕੇ ਚੜ੍ਹਦਾ, ਉੱਥੇ ਗਲਾ ਆ ਇੱਕ ਧੁੱਸੀ ਦੇ ਵਿੱਚ।
ਜੀ, ਜੀ, ਜੀ।
ਤੇ ਇੱਥੇ ਇਸ ਵੇਲੇ ਜਿੱਥੇ ਆਪਾਂ ਖੜ੍ਹੇ ਆਂ, ਇੱਥੇ 10-10 ਫੁੱਟ ਪਾਣੀ ਹੋਣਾ।
ਠੀਕ ਹੈ ਜੀ।
10-10 ਫੁੱਟ ਪੈਲੀਆਂ 'ਚ ਪਾਣੀ।
ਜੀ, ਜੀ, ਜੀ।
ਤੇ 10 ਤੋਂ ਵੀ ਜ਼ਿਆਦਾ ਜਿਹੜਾ ਨੀਵਾਂ ਥਾਂ, ਉਹ 'ਚ ਤੇ 15 ਹੀ ਹੋਣਾ, ਤੇ ਇਸ ਥਾਂ 'ਚ 10 ਫੁੱਟ ਪਾਣੀ ਹੋਣਾ।
ਠੀਕ ਹੈ, ਜਾਣੀ ਇਹ ਸਾਰੀਆਂ ਬਰਬਾਦ ਹੋ ਗਈਆਂ ਫਸਲਾਂ।
40 ਦਿਨਾਂ ਤੋਂ, 45 ਦਿਨਾਂ ਤੋਂ ਇੱਥੇ ਪਾਣੀ ਚੱਲਣ ਡਿਆ ਜੀ, ਹੁਣ ਵੀ ਚੱਲਣ ਡਿਆ, ਆਪਾਂ ਵੇਖਿਆ ਆ ਕੇ।
ਠੀਕ ਹੈ ਜੀ।
ਤੇ ਸਾਰੀਆਂ ਪੈਲੀਆਂ 'ਚ ਹੀ ਚੱਲਣ ਡਿਆ, ਪੂਰਾ ਇਲਾਕਾ ਹੀ ਇਹ, ਉੱਥੋਂ ਘਰੋਟੇ ਤੋਂ ਲੈ ਕੇ ਪਾਣੀ ਇੱਧਰ ਨੂੰ ਜਦੋਂ ਜਿੰਨਾ ਵੀ ਇਹ ਚੜ੍ਹਦਾ ਨਾ ਤਾਂਹ ਨੂੰ, ਦਲੇਰਪੁਰ ਖੇੜੇ ਤੱਕ ਪਾਣੀ ਚੜ੍ਹ ਜਾਂਦਾ ਹੈ ਸ਼ਰੇ ਦਾ।
ਹਾਂਜੀ।
ਸਭ ਏਦਾਂ ਨੁਕਸਾਨ ਹੀ ਨੁਕਸਾਨ ਹੈ ਹਜ਼ਾਰਾਂ ਏਕੜ ਦਾ।
ਜਿਵੇਂ ਅਸੀਂ ਗੱਲ ਕਰ ਰਹੇ ਸੀ ਕਿ ਰਾਵੀ ਸਾਈਡ ਤੇ ਡੇਰਾ ਬਾਬਾ ਨਾਨਕ, ਦੀਨਾਨਗਰ, ਉੱਧਰ ਪਾਣੀ ਉਤਰ ਗਿਆ ਹੋਇਆ ਵਾ, ਹਾਂਜੀ। ਬੇਸ਼ੱਕ ਬਰਬਾਦੀ ਬਹੁਤ ਹੋਈ ਆ।
ਬਿਲਕੁਲ।
ਪਰ ਇੱਧਰ ਤੇ ਹਾਲੇ ਵੀ ਹੜ੍ਹ ਦੀ ਸਥਿਤੀ ਨਜ਼ਰ ਆ ਰਹੀ ਹੈ।
ਬਿਲਕੁਲ, ਉੱਥੇ ਤੇ ਰੇਤ ਨਜ਼ਰ ਆਉਣ ਡਈ ਆ ਨਾ, ਜਿੱਥੇ ਪਣਾ ਪੈ ਗਿਆ, ਭਲ ਪੈ ਗਈ, ਉੱਥੇ ਦਿਖਦੀ, ਇੱਥੇ ਤੇ ਉਹ ਵੀ ਨਹੀਂ ਦਿਖਣ ਡਿਆ ਅਜੇ।
ਠੀਕ ਹੈ।
ਇੱਥੇ ਤੇ ਪਾਣੀ ਅਜੇ ਵੀ ਵੇਖ ਲਓ, 3-3, 4-4 ਫੁੱਟ ਪੈਲੀਆਂ 'ਚ ਆ।
ਠੀਕ ਹੈ ਜੀ।
ਤੇ ਬਸ ਬੇਨਤੀ ਇਹੋ ਹੀ ਆ ਤੁਹਾਡੇ ਅੱਗੇ ਤੇ ਸਰਕਾਰ ਨੂੰ ਘੁਰਕੀ ਆ।
ਜੀ ਜੀ।
ਭਈ ਵੋਟਾਂ ਤੇ ਲੋਕਾਂ ਕੋਲ ਹੀ ਲੈਣੀਆਂ ਹੁੰਦੀਆਂ।
ਜੀ ਜੀ ਜੀ।
ਤੇ ਜੇ ਲੋਕਾਂ ਦੀ ਬਾਂਹ ਨਹੀਂ ਫੜਨੀ ਔਖੇ ਵੇਲੇ, ਤੇ ਫਿਰ ਇਹੋ ਜਿਹੀ ਸਰਕਾਰ ਨੂੰ ਕਰਨਾ ਵੀ ਕੀ ਹੈ।
ਜੀ ਜੀ ਜੀ।
ਤੇ
ਅਨੁਮਾਨ ਅਨੁਸਾਰ ਜਿਵੇਂ ਚੇਚੀਆਂ ਛੌੜੀਆਂ ਤੋਂ, ਬਿਆਨਪੁਰ ਤੋਂ, ਇੱਧਰ ਭੈਣੀ, ਪਸਵਾਲ, ਦੋਵਾਲ, ਜਗਤਪੁਰ, ਟਾਂਡਾ, ਸਾਰਾ ਕਿਸ਼ਨਪੁਰ ਤੱਕ ਲਾ ਲਓ।
ਹਾਂਜੀ।
ਕਿੰਨਾ ਕੁ ਏਕੜ ਬਣ ਜਾਂਦਾ ਹੋਊਗਾ ਜਿੱਦਾਂ ਇਹ ਫਸਲਾਂ ਨੇ, ਅਨੁਮਾਨ ਆਈਡੀਆ ਇੱਕ, ਇਹ ਹਜ਼ਾਰਾਂ ਏਕੜ 'ਚ ਆ ਜਾਂਦਾ ਹੋਊਗਾ?
ਇਹ ਘੱਟ ਤੋਂ ਘੱਟ 5000 ਏਕੜ ਥਾਂ ਹੋਣਾ ਜੀ।
5000 ਏਕੜ ਦੇ ਕਰੀਬ ਹੋਊਗਾ।
ਜ਼ਿਆਦਾ ਹੋਣਾ ਜੀ।
ਠੀਕ ਹੈ ਜੀ। ਚਲੋ ਇਹ ਤੇ
ਜਿੱਥੇ ਜ਼ਿਆਦਾ ਮੇਜਰ ਨੁਕਸਾਨ ਹੈ, ਇੰਨਾ ਕੁ ਹੋਣਾ ਹੈ, 10,000, 15,000 ਵੀ ਹੋ ਸਕਦਾ।
ਗਿਣਤੀ ਮਿੰਤੀ 'ਚ ਆ ਸਕਦਾ ਵਾ ਜੇ ਸਰਕਾਰਾਂ ਦੀ ਨੀਤ ਹੋਏ, ਚਾਹੁੰਦੀਆਂ ਹੋਣ।
ਹਾਂ, ਬਾਕੀ ਸਰਪੰਚ ਸਾਹਿਬ ਨੂੰ ਜ਼ਿਆਦਾ ਪਤਾ ਹੋਣਾ ਇਹਨਾਂ ਦਾ ਜਿਹੜਾ ਪਿੰਡ ਦਾ ਹਜ਼ਾਰ ਹਾਂ।
1400 ਕਮਾਂ ਦਾ ਰਕਬਾ ਹੈ।
ਤੁਹਾਡੇ ਇਕੱਲੇ ਪਿੰਡ ਦਾ ਰਕਬਾ 1400?
1400 ਕਮਾਂ ਦਾ ਰਕਬਾ ਹੈ ਜੀ।
ਠੀਕ ਹੈ ਜੀ।
ਇੰਨਾ ਹੀ ਮੀਲਮਾਂ ਦਾ ਜੀ।
ਇੰਨਾ ਹੀ ਮੀਲਮਾਂ ਦਾ।
ਭਟੀਏ ਦਾ ਵੀ ਮੇਰੇ ਹਿਸਾਬ ਨਾਲ ਲਗਭਗ 1000 ਤੋਂ ਤਾਂਹ ਤਾਂਹ ਹੀ ਹੋਣਾ ਜੀ।
ਸੈਦੋਵਾਲ ਕਲਾਂ ਦੀ ਵੀ ਇੱਧਰ ਖੇਤ ਆ ਜਾਂਦੇ, ਜ਼ਮੀਨਾਂ ਆ।
ਹਾਂਜੀ, ਆ ਜਾਂਦੇ। ਸਾਡਾ ਪਿੰਡ ਹੀ ਸੈਦੋਵਾਲ ਚ ਜਾ ਕੇ ਲੱਗਦਾ ਜੇ।
ਸੈਦੋਵਾਲ ਚ ਲੱਗਦਾ।
ਸੈਦੋਵਾਲ ਦੀ ਹਦੂਦ ਚ ਜਾ ਕੇ ਸਾਡੇ ਪਿੰਡ ਦੀ ਮੁੱਕਦੀ ਹੈਗੀ।
ਇੱਧਰੋਂ ਇਸ ਖੇਤਰ ਦੇ ਵਿੱਚ ਤੇ ਫਿਰ ਬਚਿਆ ਹੀ ਕੁਛ ਨਹੀਂ ਹੈਗਾ।
ਤੁਸੀਂ ਦੇਖ ਰਹੇ ਜੇ, ਸਾਨੂੰ ਦੱਸਣ ਦੀ ਤੇ ਲੋੜ ਨਹੀਂ ਹੈਗੀ, ਇਹ ਕੈਮਰੇ ਦੇ ਮਾਧਿਅਮ ਰਾਹੀਂ ਤੁਸੀਂ ਇਹ ਸਾਰੀ ਗੱਲ ਦੱਸ ਸਕਦੇ ਹੋ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਤੁਸੀਂ ਦੇਖ ਸਕਦੇ ਹੋ ਹਾਲੇ ਵੀ ਜਿਵੇਂ ਇਹਨਾਂ ਨੇ ਗੱਲ ਕੀਤੀ ਆ ਕਿ ਆਹ ਕੈਮਰੇ ਦੇ ਰਾਹੀਂ ਤਸਵੀਰ ਨੇੜਿਓਂ ਦਿਖਾਈ ਹੈ ਕਿ ਪਾਣੀ ਅਜੇ ਵੀ ਜਿਹੜਾ ਵਾ ਉਹਦੀ ਸਪੀਡ ਤੁਸੀਂ ਦੇਖ ਸਕਦੇ ਹੋ ਕਿ ਹਾਲੇ ਵੀ ਤੇ ਜਿਹੜੀ ਆ ਉਹਦੀ ਰਫ਼ਤਾਰ ਨਜ਼ਰ ਆ ਰਹੀ ਆ ਕਿ ਆਪਣੀ ਰਫ਼ਤਾਰੇ ਪਾਣੀ ਜਿਹੜਾ ਚੱਲਿਆ ਹੋਇਆ, ਕੋਈ ਖੜ੍ਹਾ ਪਾਣੀ ਨਹੀਂ ਹੈਗਾ। ਚੱਲਦੇ ਪਾਣੀ ਤੋਂ ਜਿਹੜਾ ਵਾ ਸਪਸ਼ਟ ਸੰਕੇਤ ਹੈ, ਜ਼ਾਹਿਰ ਹੈ ਕਿ ਜਿਹੜਾ ਜਿਵੇਂ ਦੱਸਿਆ ਇਹਨਾਂ ਨੇ ਪਿੰਡ ਵਾਸੀਆਂ ਨੇ ਕਿ ਦਰਿਆ ਬਿਆਸ ਦਾ ਪਾਣੀ ਜਿਹੜਾ ਅੱਜ ਵੀ ਪੱਧਰ ਵਧਿਆ ਤੇ ਜਦੋਂ ਪਾਣੀ ਦਾ ਪੱਧਰ ਵੱਧ ਜਾਂਦਾ ਤੇ ਭੈਣੀ ਮੀਲਮਾਂ ਵਾਲੀ ਜਿਹੜੀ ਪੁਲੀ ਹੈਗੀ ਆ ਇਹ ਗੱਦੀ ਨਾਲੇ ਦੀ, ਉੱਥੋਂ ਰਿਵਰਸ ਪਾਣੀ ਜਿਹੜਾ ਵਾ ਇਹਨਾਂ ਖੇਤਾਂ ਵੱਲ ਲਗਾਤਾਰ 45-50 ਦਿਨ ਤੋਂ ਜਿਹੜਾ ਵਾ ਘੁੰਮਦਾ ਹੋਇਆ ਨਜ਼ਰ ਆਇਆ। ਇਲਾਕਾ ਵਾਸੀਆਂ ਵੱਲੋਂ, ਪਿੰਡ ਵਾਸੀਆਂ ਵੱਲੋਂ ਜਿਹੜੀ ਆ ਮੰਗ ਕੀਤੀ ਜਾ ਰਹੀ ਹੈ ਕਿ ਜਿਵੇਂ ਪ੍ਰਸ਼ਾਸਨ ਦੀ ਜਿਹੜਾ ਧਿਆਨ ਆ ਉਹ ਡੇਰਾ ਬਾਬਾ ਨਾਨਕ ਸਾਈਡ ਤੇ, ਕਲਾਨੌਰ ਸਾਈਡ ਤੇ, ਦੀਨਾਨਗਰ ਸਾਈਡ ਤੇ ਜਿਹੜਾ ਰਾਵੀ ਨੇ ਨੁਕਸਾਨ ਕੀਤਾ ਉੱਧਰ ਲੱਗਾ ਹੋਇਆ, ਪਰ ਇਹ ਖੇਤਰ ਜਿਹੜਾ ਪ੍ਰਸ਼ਾਸਨ ਦੀਆਂ ਅੱਖਾਂ ਤੋਂ ਜਿਹੜਾ ਵਾ ਅੱਖੋਂ ਪਰੋਖੇ ਹੋਇਆ ਵਾ। ਸੋ ਮੰਗ ਕੀਤੀ ਜਾ ਰਹੀ ਹੈ ਕਿ ਜਿਵੇਂ ਸਰਕਾਰ ਵੱਲੋਂ ਐਲਾਨਿਆ ਗਿਆ 20,000 ਰੁਪਇਆ ਜਿਹੜਾ ਵਾ ਉਹ ਮੁਆਵਜ਼ੇ ਵੱਲੋਂ ਐਲਾਨਿਆ ਗਿਆ ਵਾ, ਉਹਨਾਂ ਦਾ ਕਹਿਣਾ ਕਿ ਇਹ ਬਿਲਕੁਲ ਥੋੜ੍ਹਾ ਹੈਗਾ ਵਾ, ਇਹ ਨਿਗੁਣਾ ਦੱਸਿਆ। ਉਹਨਾਂ ਨੇ ਕਿਹਾ ਕਿ ਘੱਟੋ ਘੱਟ ਜਿਹੜਾ 50 ਤੋਂ 70 ਹਜ਼ਾਰ ਦਾ ਜਿਹੜਾ ਮੁਆਵਜ਼ਾ ਵਾ ਉਹ ਗੰਨੇ ਦੀ ਫਸਲ ਦਾ ਜਾਂ ਝੋਨੇ ਦੀ ਫਸਲ ਦਾ ਮਿਲੇ ਤੇ ਫਿਰ ਕਿਤੇ ਨਾ ਕਿਤੇ ਜ਼ਿਮੀਂਦਾਰ ਜਿਹੜਾ ਉਹਦਾ ਮਾੜਾ ਮੋਟਾ ਜਿਹੜਾ ਉਹਨੂੰ ਰਾਹਤ ਮਿਲ ਸਕਦੀ। ਹੁਣ ਦੇਖਣਾ ਇਹ ਹੋਵੇਗਾ ਕਿ ਅਜਿਹੀਆਂ ਖਬਰਾਂ ਪ੍ਰਕਾਸ਼ਿਤ ਹੋਣ ਤੋਂ ਬਾਅਦ ਕੀ ਪ੍ਰਸ਼ਾਸਨ ਦੀ, ਮਾਲ ਵਿਭਾਗ ਦੀ ਜਾਂ ਜਿਹੜੇ ਜਿਹੜੇ ਵੀ ਸੰਬੰਧਿਤ ਅਧਿਕਾਰੀਆਂ ਦੀ ਡਿਊਟੀ ਲੱਗੀ ਹੈ ਸਰਵੇ ਬਣਾਉਣ ਵਾਸਤੇ, ਵੇਰਵੇ ਖਰੜੇ ਤਿਆਰ ਕਰਨ ਵਾਸਤੇ ਕਿ ਕਿਹੜੇ ਕਿਹੜੇ ਖੇਤਰ 'ਚ ਕਿੰਨਾ ਨੁਕਸਾਨ ਹੋਇਆ, ਇੱਧਰ ਕੋਈ ਸਵੱਲੀ ਨਜ਼ਰ ਸਰਕਾਰ ਦੀ ਜਾਂ ਪ੍ਰਸ਼ਾਸਨ ਦੀ ਪੈਂਦੀ ਆ ਜਾਂ ਨਹੀਂ ਪੈਂਦੀ, ਇਹ ਸਮੇਂ ਦੀ ਗਰਭ 'ਚ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।